ਸਤਿ ਸ਼੍ਰੀ ਅਕਾਲ, ਮੈਂ ਵੀਰਪਾਲ ਕੌਰ, ਤੁਸੀਂ ਵੇਖ ਰਹੇ Aone Punjabi TV। ਮੈਂ ਲੈ ਕੇ ਹਾਜ਼ਰ ਅੱਜ ਦੀਆਂ ਮੁੱਖ ਖਬਰਾਂ ਤੇ ਵਿਸ਼ੇਸ਼ ਚਰਚਾ। ਇਸ ਵਿਸ਼ੇ ਤੇ ਗੱਲਬਾਤ ਕਰਨੀ ਸਾਡੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਸੋਨਮ ਸ਼ਰਮਾ ਜੀ। ਸੋਨਮ ਸ਼ਰਮਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸੋਨਮ ਸ਼ਰਮਾ ਜੀ, ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਲੁਧਿਆਣਾ ਤੋਂ। ਲੁਧਿਆਣਾ ਜੇਲ੍ਹ ਵਿੱਚ ਹਵਾਲਾਤੀ ਮੌਜਾਂ ਲੁੱਟ ਰਹੇ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਵੀਰਪਾਲ ਲੁਧਿਆਣਾ ਤੋਂ ਜਿਹੜੀ ਨਿਊਜ਼ ਆਈ ਹੈ ਕਿ ਹਵਾਲਾਤੀ ਜਿਹੜੇ ਨੇ ਪਾਰਟੀ ਕਰ ਰਹੇ ਨੇ, ਜਸ਼ਨ ਮਨਾ ਰਹੇ ਨੇ, ਕਿ ਇੱਕ ਹਵਾਲਾਤੀ ਦਾ ਜਿਹੜਾ ਬਰਥਡੇ ਸੀਗਾ, ਬਰਥਡੇ ਨੂੰ ਲੈ ਕੇ ਅੰਦਰ ਹੀ ਜਿਹੜਾ ਹੈ ਪਾਰਟੀ ਕੀਤੀ ਜਾ ਰਹੀ ਹੈ, ਕਿ ਇਹਦੇ ਵਿੱਚ ਜਿਹੜਾ ਸਵਾਲ ਉੱਠਦੇ ਨੇ ਪੁਲਿਸ ਪ੍ਰਸ਼ਾਸਨ ਤੇ ਕਿ ਉਹਨਾਂ ਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ, ਕਿ ਅੰਦਰ ਜਿਹੜਾ ਪਾਰਟੀ ਕੀਤੀ ਜਾ ਰਹੀ ਹੈ, ਜਸ਼ਨ ਮਨਾਏ ਜਾ ਰਹੇ ਨੇ ਤੇ ਅੰਦਰੋਂ ਵੀਡੀਓ ਹੀ ਵਾਇਰਲ ਕੀਤੀ ਜਾ ਰਹੀ ਹੈ।
ਜੀ। ਜੀ। ਜੀ।
ਅਜਿਹੀ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਆਈ ਤਾਂ ਇਹ ਦੇਖਿਆ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੀ ਜਿਹੜਾ ਹੈ ਇੱਕ ਹਵਾਲਾਤੀ ਦਾ ਬਰਥਡੇ ਹੈ ਕਿ ਬਰਥਡੇ ਦੇ ਕਾਰਨ ਜਿਹੜਾ ਜਸ਼ਨ ਮਨਾਇਆ ਜਾ ਰਿਹਾ, ਅੰਦਰ ਵੀਡੀਓਜ਼ ਬਣਦੀਆਂ ਨੇ। ਜਦੋਂ ਇਸ ਬਾਰੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਿਆ ਤਾਂ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੀ ਜਿਹੜਾ ਹੈ ਜਾਂਚ ਕੀਤੀ। ਜਾਂਚ ਦੇ ਮੁਤਾਬਿਕ ਜਿਹੜਾ ਹੈ ਮੋਬਾਈਲ ਫੋਨ ਬਰਾਮਦ ਹੋਇਆ, ਜਿਸ ਦੇ ਨਾਲ ਜਿਹੜੀ ਵੀਡੀਓ ਬਣਾਈ ਗਈ ਸੀ।
ਜੀ।
ਜਦੋਂ ਹਵਾਲਾਤੀ ਨੂੰ ਇਸ ਬਾਰੇ ਪਤਾ ਲੱਗਿਆ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਚੱਲ ਗਿਆ, ਤਾਂ ਉਸ ਫੋਨ ਨੂੰ ਜਿਹੜਾ ਉਹਨਾਂ ਨੇ ਧਰਤੀ ਤੇ ਸੁੱਟ ਕੇ ਤੋੜ ਦਿੱਤਾ ਤੇ ਇਹ ਜਿਹੜਾ ਹੈ ਮੋਬਾਈਲ ਫੋਨ ਬਰਾਮਦ ਕੀਤਾ ਗਿਆ।
ਜੀ। ਜੀ।
ਜੀ।
ਜੀ, ਉਹਨਾਂ ਨੇ ਮੋਬਾਈਲ ਫੋਨ ਕਿਵੇਂ ਮਤਲਬ ਅੰਦਰ ਲਿਜਾਣ ਦਿੱਤਾ?
ਤੇ ਉਹੀ ਹੈ, ਦੇਖੋ ਸਵਾਲ ਇੱਥੇ ਹੀ ਵੀਰਪਾਲ ਜਿਹੜੇ ਨੇ ਖੜੇ ਹੁੰਦੇ ਨੇ ਕਿ ਪ੍ਰਸ਼ਾਸਨ ਜਿਹੜਾ ਹੈ ਇੱਥੇ ਢਿੱਲ ਜਿਹੜਾ ਦਿੰਦਾ ਨਜ਼ਰ ਆ ਰਿਹਾ, ਕਿਉਂਕਿ ਇਹਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਨੇ ਮੋਬਾਈਲ ਫੋਨ ਅੰਦਰ ਲੈ ਕੇ ਗਏ ਨੇ, ਤਾਂ ਹੀ ਜਿਹੜੀ ਇਹ ਵੀਡੀਓ ਵਾਇਰਲ ਕੀਤੀ ਗਈ ਹੈ ਅੰਦਰ ਸੋਸ਼ਲ ਮੀਡੀਆ ਤੇ।
ਜੀ। ਜੀ।
ਤਾਂ ਹੀ ਇਹ ਜਿਹੜੇ ਇੱਥੇ ਪ੍ਰਸ਼ਾਸਨ ਦੇ ਉੱਪਰ ਸਵਾਲ ਖੜੇ ਹੁੰਦੇ ਨੇ ਕਿ ਕਿਉਂ ਨਹੀਂ ਸਖਤਾਈ ਵਰਤੀ ਜਾ ਰਹੀ, ਜਿਹੜੇ ਜੇਲ੍ਹਾਂ ਦੇ ਵਿੱਚ ਵੀ ਜਿਹੜੇ ਸ਼ਰੇਆਮ ਜਸ਼ਨ ਮਨਾਏ ਜਾ ਰਹੇ ਨੇ। ਜੀ।
ਜੀ। ਪਟਿਆਲਾ ਦੇ ਸਨੌਰ 'ਚ ਨੌਜਵਾਨ ਤੇ ਤੇਜ਼ਾਬ ਸੁੱਟਿਆ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀਰਪਾਲ, ਆਪਾਂ ਡੇਲੀ ਜਿਹੜੀਆਂ ਅਜਿਹੀਆਂ ਘਟਨਾਵਾਂ ਦੇਖਦੇ ਹਾਂ ਕਿ ਅਜਿਹਾ ਹੀ ਮਾਮਲਾ ਜਿਹੜਾ ਪਟਿਆਲਾ ਦੇ ਸਨੌਰ ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਸਵੇਰੇ ਜਿਹੜਾ ਹੈ 28 ਸਾਲ ਦੇ ਨੌਜਵਾਨ ਦੇ ਉੱਪਰ ਜਿਹੜਾ ਤੇਜ਼ਾਬ ਸੁੱਟਿਆ ਗਿਆ।
ਜੀ।
ਜਦੋਂ ਇਸ ਬਾਰੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਡਾ ਜਿਹੜਾ ਬੇਟੇ ਦੀ ਕਿਸੇ ਨਾਲ ਰੰਜਿਸ਼ ਨਹੀਂ ਸੀ, ਉਹ ਜਿਹੜਾ ਦੁਕਾਨ ਦੇ ਉੱਪਰ ਜਿਹੜਾ ਆਪਣਾ ਹਾਰਡ ਵਰਕਿੰਗ ਦਾ ਕੰਮ ਕਰ ਰਿਹਾ ਸੀ।
ਜੀ।
ਉਸ ਦੇ ਅਕੋਰਡਿੰਗ ਜਿਹੜਾ ਨੌਜਵਾਨ ਵੱਲੋਂ ਉਹਨਾਂ ਨੂੰ ਬਾਹਰ ਬੁਲਾਇਆ ਗਿਆ ਤੇ ਉਸਦੇ ਉੱਪਰ ਜਿਹੜਾ ਤੇਜ਼ਾਬ ਸੁੱਟਿਆ ਗਿਆ, ਕਿ ਬਹੁਤ ਹੀ ਗਲਤ ਗੱਲ ਹੈ ਕਿ ਉਸ ਜਿਹੜਾ ਨੌਜਵਾਨ ਦੇ ਉੱਪਰ ਤੇਜ਼ਾਬ ਸੁੱਟਿਆ ਗਿਆ ਤੇ ਉਸ ਨੂੰ ਹੁਣ ਰਜਿੰਦਰਾ ਹਸਪੀਟਲ ਦੇ ਵਿਖੇ ਦਾਖਲ ਕਰਵਾਇਆ ਗਿਆ।
ਜੀ। ਜੀ।
ਜੀ।
ਜੀ, ਉਹਨਾਂ ਨੇ ਕਿਹਾ ਕਿ ਇਹ ਕਿਸੇ ਨਾਲ ਲੜਦੇ ਵੀ ਨਹੀਂ ਹੈਗੇ, ਫੇਰ ਵੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ।
ਦੇਖੋ ਵੀਰਪਾਲ, ਆਪਾਂ ਡੇਲੀ ਦੇਖਦੇ ਹਾਂ ਕਿ ਆਪਾਂ ਨਸ਼ਾ ਵੀ ਇਹਦਾ ਵੱਡਾ ਕਾਰਨ ਸਮਝ ਸਕਦੇ ਹਾਂ ਕਿ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ।
ਜੀ।
ਹੁਣ ਐ ਨਹੀਂ ਪਤਾ ਉਹ ਜਿਹੜੇ ਨੌਜਵਾਨ ਸੀ ਕਿਸ ਮਕਸਦ ਦੇ ਲਈ ਆਏ ਸੀ। ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਸਾਹਮਣੇ ਆਈ ਹੈ।
ਜੀ।
ਜੀ।
ਜੀ, ਮੋਗਾ ਤੋਂ ਖਬਰ ਆ ਰਹੀ ਹੈ, ਕੁਲਵੰਤ ਸਿੰਘ ਨੂੰ ਪੈਰੋਲ ਦਿੱਤੇ ਜਾਣ ਦੇ ਬਾਵਜੂਦ ਵੀ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕੁਲਵੰਤ ਸਿੰਘ ਜਿਹੜਾ 7 ਦਿਨ ਦੇ ਲਈ ਪੈਰੋਲ ਤੇ ਆਏ ਸੀਗੇ, ਪੈਰੋਲ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਜੀ। ਜੀ।
ਦੇਖੋ, ਮੋਗਾ ਦੇ ਵਿੱਚ ਉਹਨਾਂ ਦੇ ਘਰ ਜਿਹੜੇ ਨੇ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਮਿਲਣ ਆਏ ਸੀਗੇ, ਉਹਨਾਂ ਨੂੰ ਵੀ ਖੁਦ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਨੇ ਆਪਾਂ ਗੱਲ ਕਰੀਏ ਕਿ ਸਿਰਸਾ ਰਾਮ ਰਹੀਮ ਦੀ, ਤਾਂ ਉਹਨਾਂ ਨੂੰ ਜਿਹੜਾ ਪੈਰੋਲ ਤੇ ਭੇਜਿਆ ਜਾਂਦਾ, ਉਹਨਾਂ ਨੂੰ ਹਰ ਇੱਕ ਨੂੰ ਮਿਲਣ ਦੀ ਇਜਾਜ਼ਤ ਹੈ, ਉਹ ਸਤਸੰਗ ਵੀ ਕਰਦੇ ਨੇ। ਪਰ ਜੇਕਰ ਗੱਲ ਕਰੀਏ ਕਿ ਸਿਮਰਨਜੀਤ ਸਿੰਘ ਮਾਨ ਇਹੀ ਕਹੇ ਕਿ ਸਾਨੂੰ ਕਿਉਂ ਨਹੀਂ ਇਜਾਜ਼ਤ ਦਿੱਤੀ ਜਾਂਦੀ, ਜਿਹੜਾ ਕੁਲਵੰਤ ਸਿੰਘ ਨੂੰ 7 ਦਿਨਾਂ ਦੀ ਪੈਰੋਲ ਜ਼ਰੂਰ ਦੇ ਦਿੱਤੀ ਹੈ, ਪਰ ਉਹਨਾਂ ਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੇ ਉੱਪਰ ਸਖਤ ਜਿਹੜੀਆਂ ਪਾਬੰਦੀਆਂ ਲਗਾਈਆਂ ਗਈਆਂ ਨੇ।
ਜੀ।
ਜੀ।
ਜਲੰਧਰ ਤੋਂ ਆਟੋ ਡਰਾਈਵਰ ਹੀ ਡੀਐਸਪੀ ਦਾ ਕਾਤਿਲ ਨਿਕਲਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਲੰਧਰ ਦੀ ਜਿਹੜੀ ਖਬਰ ਹੈ, ਕਈ ਦਿਨਾਂ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਡੀਐਸਪੀ ਲਾਪਤਾ ਦੱਸਿਆ ਜਾ ਰਿਹਾ ਸੀਗਾ ਕਿ ਲਾਪਤਾ ਹੋਣ ਦੇ ਬਾਵਜੂਦ ਜਿਹੜੀ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ।
ਜੀ।
ਪਹਿਲਾਂ ਉਹਨਾਂ ਦੀ ਜਿਹੜੀ ਨਹਿਰ ਦੇ ਕੋਲੋਂ ਕਾਰ ਮਿਲੀ ਸੀਗੀ, ਕਾਰ ਦੇ ਮੁਤਾਬਿਕ ਕਿਹਾ ਜਾ ਰਿਹਾ ਸੀ ਕਿ ਡੀਐਸਪੀ ਨੇ ਖੁਦ ਆਤਮ ਹੱਤਿਆ ਕੀਤੀ ਹੈ, ਉਹਨਾਂ ਨੇ ਨਹਿਰ ਦੇ ਵਿੱਚ ਜਿਹੜੀ ਹੈ ਛਾਲ ਮਾਰੀ ਹੈ।
ਜੀ।
ਪਰ ਇਸ ਦਾ ਜਿਹੜਾ ਮਾਮਲਾ ਹੈ ਹੁਣ ਸੁਲਝਾ ਲਈ ਹੈ, ਉਹਨਾਂ ਦੀ ਗੁੱਥੀ ਸੁਲਝਾ ਲਈ ਗਈ ਹੈ ਕਿ ਜਿਸ ਦੇ ਵਿੱਚ ਜਿਹੜਾ ਆਟੋ ਚਾਲਕ ਇਸ ਦਾ ਕਾਤਿਲ ਦੱਸਿਆ ਜਾ ਰਿਹਾ ਹੈ। ਸੀਸੀਟੀਵੀ ਜਿਹੜੀ ਹੈ ਫੁਟੇਜ ਵੀ ਸਾਹਮਣੇ ਆਈ ਹੈ, ਖੁਦ 500 ਜਿਹੜੇ ਸੀਸੀਟੀਵੀ ਖੰਗਾਲੇ ਗਏ ਨੇ, ਜਿਸ ਦੇ ਅਕੋਰਡਿੰਗ ਜਿਹੜਾ ਫੁਟੇਜ ਦੇ ਅਕੋਰਡਿੰਗ ਇੱਕ ਜਿਹੜੇ ਆਟੋ ਚਾਲਕ ਨੇ ਉਸਦੇ ਡੀਐਸਪੀ ਦੇ ਗੋਲੀ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ।
ਜੀ।
ਜੀ।
ਲੁਧਿਆਣੇ 'ਚ 2 ਸਿਲੰਡਰ ਬਲਾਸਟ ਹੋਏ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਲੁਧਿਆਣਾ ਦੇ ਵਿੱਚ ਜਿਹੜੇ 2 ਸਿਲੰਡਰ ਬਲਾਸਟ ਹੋਏ ਨੇ, ਉਸ ਦੇ ਅਕੋਰਡਿੰਗ ਜਿਹੜੇ ਗੋਦਾਮ ਨੂੰ ਅੱਗ ਲੱਗ ਗਈ।
ਜੀ।
ਗੋਦਾਮ ਦੇ ਅੰਦਰ ਸੀ ਜਿਹੜਾ ਇੱਕ ਜਿਉਂਦਾ ਹੀ ਜੇ ਕਹਿ ਦਿੰਦੇ ਨੇ ਬੱਚਾ ਸੜ ਗਿਆ, ਜਿਉਂਦੇ ਦੀ ਜਿਹੜੇ ਹੈ ਸੜ ਗਿਆ, ਸੜ ਕੇ ਜਿਹੜਾ ਹੈ ਉਹਦੇ ਕਿੰਨੀ ਜਿਹੜੀ ਹੈ ਬੁਰੀ ਹਾਲਤ ਹੋਈ ਹੈ, ਉਸ ਨੂੰ ਦੇਖ ਕੇ ਜਿਹੜੀ ਭਿਆਨਕ ਅੱਗ ਲੱਗੀ ਹੈ।
ਜੀ।
ਅੱਗ ਲੱਗਣ ਦੇ ਕਾਰਨ ਹੈ ਜਿਹੜਾ 2 ਸਿਲੰਡਰਾਂ ਨੂੰ ਅੱਗ ਲੱਗੀ ਸੀ, ਬਲਾਸਟ ਹੋਈ ਸੀ, ਉਸ ਦੇ ਨਾਲ ਜਿਹੜੇ ਗੋਦਾਮ ਨੂੰ ਅੱਗ ਲੱਗੀ ਹੈ। ਗਨੀਮਤ ਰਹੇ ਕਿ ਹੋਰ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਜਿਸ ਨੂੰ ਦੇਖ ਕੇ ਜਿਹੜਾ ਇੱਕ ਸਿਰਫ ਬੱਚਾ ਜਿਹੜਾ ਹੈ ਅੰਦਰ ਸੀਗਾ, ਅੰਦਰ ਦੇ ਕੇ ਉਹਨੂੰ ਜਿਹੜਾ ਹੈ ਅੱਗ ਜਿਹੜਾ ਜਿਉਂਦੇ ਹੀ ਅੱਗ ਦੇ ਵਿੱਚ ਜਿਹੜਾ ਝੁਲਸ ਗਿਆ।
ਜੀ।
ਜੀ।
ਸਮਰਾਲਾ ਤੋਂ ਧੁੰਦ ਦੇ ਕਾਰਨ ਕਰਮਚਾਰੀਆਂ ਦੀ ਬੱਸ ਪਲਟੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀਰਪਾਲ, ਆਪਾਂ ਡੇਲੀ ਜਿਹੜਾ ਠੰਡ ਦਾ ਮੌਸਮ ਹੈ, ਠੰਡ ਦੇ ਵਿੱਚ ਜਿਹੜਾ ਹੈ ਧੁੰਦ ਦਾ ਜਿਹੜਾ ਕਹਿਰ ਲਗਾਤਾਰ ਜਾਰੀ ਹੈ।
ਜੀ।
ਕਹਿਰ ਨੂੰ ਦੇਖਦੇ ਹੋਏ ਕਿੰਨੇ ਸੜਕੀ ਹਾਦਸੇ ਵਾਪਰਦੇ ਨੇ। ਇਸ ਤਰ੍ਹਾਂ ਹੀ ਜਿਹੜਾ ਹੈ ਆਪਾਂ ਦੇਖਿਆ ਸਮਰਾਲਾ ਦੇ ਵਿੱਚ ਟੋਲ ਪਲਾਜ਼ਾ ਦੇ ਉੱਪਰ ਜਿਹੜੀ ਹੈ ਇਹ ਬੱਸ ਪਲਟੀ ਹੈ। ਬੱਸ ਪਲਟਣ ਦੇ ਨਾਲ ਜਿਹੜੇ ਕਰਮਚਾਰੀਆਂ ਦੀ ਭਰੀ ਹੋਈ ਬੱਸ ਸੀਗੀ ਉਹ ਪਲਟੀ ਹੈ, ਜਿਸ ਦੇ ਨਾਲ ਕਈ ਜਿਹੜੇ ਨੇ ਕਰਮਚਾਰੀ ਜ਼ਖਮੀ ਹੋਏ ਨੇ, ਕਈਆਂ ਦੇ ਤਾਂ ਕਾਫੀ ਸੱਟਾਂ ਲੱਗੀਆਂ ਨੇ, ਕਈਆਂ ਦੇ ਮਾਮੂਲੀ ਜਿਹੜੇ ਨੇ ਸੱਟਾਂ ਲੱਗੀਆਂ ਨੇ। ਆਪਾਂ ਜਿਹੜੇ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਵੀਰਪਾਲ ਕਿ ਸਪੀਡ ਸਲੋ ਰੱਖੋ, ਕਿ ਧਿਆਨ ਦੇ ਨਾਲ ਚੱਲੋ, ਕਿਉਂਕਿ ਜਿਹੜਾ ਹੈ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ।
ਜੀ।
ਧੁੰਦ ਦੇ ਕਾਰਨ ਕਿੰਨੇ ਸੜਕੀ ਹਾਦਸੇ ਜਿਹੜੇ ਨੇ ਵਾਪਰ ਰਹੇ ਨੇ।
ਜੀ।
ਜੀ।
ਕੀ ਉਹਨਾਂ ਦੀ ਇਸ ਵਿੱਚ ਗਲਤੀ ਹੈਗੀ ਸੀ ਕੋਈ?
ਦੇਖੋ ਵੀਰਪਾਲ, ਆਪਾਂ ਗਲਤੀ ਤਾਂ ਆਪਾਂ ਕਹਿ ਵੀ ਨਹੀਂ ਸਕਦੇ। ਦੇਖੋ, ਟੋਲ ਪਲਾਜ਼ੇ ਤੇ ਬੱਸ ਪਲਟੀ ਹੈ, ਜੇਕਰ ਕਿਸੇ ਚੀਜ਼ ਦੇ ਵਿੱਚ ਵੱਜਦੀ ਫਿਰ ਵੀ ਆਪਾਂ ਕਹਿ ਦਿੰਦੇ ਕਿ ਗਲਤੀ ਸੀਗੀ, ਪਰ ਇਹ ਦੇਖਣਾ ਹੀ ਹੈ ਕਿ ਸਪੀਡ ਸਲੋ ਰੱਖਣੀ ਚਾਹੀਦੀ ਹੈ।
ਜੀ ਜੀ
ਕੁਝ ਦਿਖਦਾ ਵੀ ਨਹੀਂ, ਕਈ ਵਾਰ ਕੀ ਹੁੰਦਾ ਹੈ, ਆਪਣੇ ਡਿਵਾਈਡਰ ਦੇ ਉੱਪਰ ਜਿਹੜੀ ਹੈ ਚੜ੍ਹ ਜਾਂਦੇ ਨੇ, ਬੱਸ ਵੀ ਚੜ੍ਹ ਦਿੰਦੇ, ਟਰੱਕ ਵੀ। ਇਹ ਉਹੀ ਹੈ ਵੀ ਕਰਮਚਾਰੀ ਜਿਹੜੀ ਭਰੀ ਹੋਈ ਸੀਗੀ ਬੱਸ ਉਹ ਪਲਟੀ ਹੈ, ਪਲਟਣ ਦੇ ਨਾਲ ਕਿਹੜੇ ਕਈ ਜਿਹੜੇ ਨੇ ਕਰਮਚਾਰੀ ਜ਼ਖਮੀ ਹੋਏ ਨੇ, ਪਰ ਗਨੀਮਤ ਰਹੇ ਕਿ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਬਚਾਅ ਰਹਿ ਗਿਆ ਜੀ।
ਜੀ। ਕੇਜਰੀਵਾਲ ਦਾ ਬਿਆਨ ਸਾਹਮਣੇ ਆਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕੇਜਰੀਵਾਲ ਨੂੰ ਅੱਜ ਜਿਹੜੀ ਹੈ ਈਡੀ ਦੀ ਜਿਹੜੀ ਹੈ ਪੁੱਛਗਿੱਛ ਦੇ ਲਈ ਉਹਨਾਂ ਨੂੰ ਪਹਿਲਾਂ ਕਈ ਵਾਰ ਬੁਲਾਇਆ ਗਿਆ, ਉਹ ਪੇਸ਼ ਵੀ ਹੋਏ ਨੇ, ਪਰ ਅੱਜ ਉਹਨਾਂ ਨੂੰ ਕਹਿ ਰਹੇ ਨੇ ਕਿ ਗ੍ਰਿਫਤਾਰੀ ਉਹਨਾਂ ਦੀ ਹੋਣੀ ਸੀਗੀ।
ਜੀ
ਉਹਨਾਂ ਦਾ ਜਿਹੜਾ ਬਿਆਨ ਸਾਹਮਣੇ ਆਇਆ ਕਿ ਜਿਹੜੇ ਨੇ ਇਹ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਜੇਕਰ ਸੱਚ ਹੋਵੇ ਮੈਂ ਜ਼ਰੂਰ ਜਿਹੜਾ ਗ੍ਰਿਫਤਾਰ ਜ਼ਰੂਰ ਹੋਵਾਂਗਾ। ਪਰ ਹੁਣ ਦੇਖਣਾ ਹੀ ਹੈ ਕਿ ਕੇਜਰੀਵਾਲ ਨੇ ਜਿਹੜੇ ਸੀਐਮ, ਦਿੱਲੀ ਦੇ ਸੀਐਮ ਨੇ ਕੇਜਰੀਵਾਲ, ਅਰਵਿੰਦ ਕੇਜਰੀਵਾਲ, ਕਿ ਉਹਨਾਂ ਨੂੰ ਗ੍ਰਿਫਤਾਰੀ ਉਹਨਾਂ ਦੀ ਹੁੰਦੀ ਹੈ ਜਾਂ ਨਹੀਂ, ਕਿਉਂਕਿ ਉਹਨਾਂ ਨੇ ਤਾਂ ਬਿਆਨ ਕੀਤਾ ਕਿ ਜੇਕਰ ਮੈਂ ਕੋਈ ਗਲਤ ਕੰਮ ਕੀਤਾ ਹੋਊਗਾ, ਮੈਂ ਸੱਚਾਈ ਤੇ ਚੱਲਦਾ, ਜੇਕਰ ਮੈਂ ਸੱਚਾ, ਜੇ ਵੀ ਸੱਚ ਸਾਹਮਣੇ ਆਵੇ ਤਾਂ ਮੈਨੂੰ ਜਿਹੜੇ ਨੇ ਸੰਮਣ ਸੱਚਾਈ ਦੇ ਭੇਜਣ ਤਾਂ ਮੈਂ ਜ਼ਰੂਰ ਜਿਹੜਾ ਹੈ ਪੇਸ਼ ਹੋਊਂਗਾ, ਗ੍ਰਿਫਤਾਰ ਮੈਨੂੰ ਮੈਂ ਆਪਣੀ ਗ੍ਰਿਫਤਾਰ ਖੁਦ ਮੈਂ ਹੋਊਂਗਾ।
ਜੀ ਜੀ
ਪਰ ਜਿਹੜਾ ਮੈਂ ਗਲਤੀ ਜਿਹੜੀ ਨਹੀਂ ਕੀਤੀ ਕਿ ਗਲਤੀ ਦੇ ਕਾਰਨ ਜਿਹੜੇ ਨੇ ਮੇਰੇ ਦੇ ਉੱਪਰ ਜਿਹੜਾ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਹੁਣ ਇਹੀ ਦੇਖਣਾ ਇਹ ਹੋਊਗਾ ਵੀਰਪਾਲ ਕਿ ਉਹਨਾਂ ਨੂੰ ਗ੍ਰਿਫਤਾਰੀ ਉਹਨਾਂ ਦੀ ਸੀਐਮ ਦੀ ਹੁੰਦੀ ਹੈ ਜਾਂ ਨਹੀਂ।
ਜੀ। ਸੁਖਪਾਲ ਸਿੰਘ ਖਹਿਰਾ ਨੂੰ ਮਿਲੀ ਜ਼ਮਾਨਤ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੁਖਪਾਲ ਸਿੰਘ ਖਹਿਰਾ ਨੂੰ ਅੱਜ ਜ਼ਮਾਨਤ ਮਿਲ ਚੁੱਕੀ ਹੈ, ਕਿਉਂਕਿ ਜਿਹੜਾ ਹੈ 2015 ਦੇ ਵਿੱਚ ਪੁਰਾਣੇ ਕੇਸ ਨੂੰ ਲੈ ਕੇ ਜਿਹੜਾ ਉਹਨਾਂ ਦਾ ਮਾਮਲਾ ਸਾਹਮਣੇ ਆਇਆ ਸੀ, ਉਹਨਾਂ ਨੂੰ ਲੈ ਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਸੀਗੀ ਤੇ ਅੱਜ ਉਹਨਾਂ ਨੂੰ ਜਿਹੜੀ ਜ਼ਮਾਨਤ ਮਿਲ ਚੁੱਕੀ ਹੈ, ਕਿਉਂਕਿ 2015 ਦੇ ਵਿੱਚ ਜਿਹੜਾ ਮਾਮਲਾ ਸੀਗਾ ਉਹਨਾਂ ਦੇ ਉੱਪਰ FIR ਦਰਜ ਸੀ ਤੇ ਉਹਨਾਂ ਨੂੰ ਸਤੰਬਰ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਉਹਨਾਂ ਨੂੰ ਜਿਹੜੀ ਹੈ ਜ਼ਮਾਨਤ ਮਿਲ ਚੁੱਕੀ ਹੈ।
ਜੀ ਜੀ ਸੋਨਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ।
ਸੋ ਦਰਸ਼ਕੋ, ਇਹ ਸੀ ਸਾਡੀਆਂ ਅੱਜ ਦੀਆਂ ਮੁੱਖ ਖਬਰਾਂ। ਵੇਖਦੇ ਰਹੋ Aone Punjabi TV। ਹੁਣ ਸਾਨੂੰ